ਗੱਲ ਸੁਣ ਲੈ ਮੇਰੀ, ਚੁੱਪਚਾਪ ਆ ਕੇ ਮੇਰੇ ਕੰਮ ਤੇ ਲੱਗ ਜੀਂ, ਮੈਂ ਦੁਬਾਰੇ ਗੇੜਾ ਮਾਰੂੰਗੀ।
ਜੇ ਉਹਨੇ ਆਉਣਾ ਹੁੰਦਾ ਕਿੱਦੇ ਦਾ ਆ ਜਾਂਦਾ। 2 ਸਾਲ ਹੋ ਗਏ, 20 ਵਾਰੀ ਫੋਨ ਕੀਤਾ, ਸਾਰਾ ਪਤਾ ਉਹਨੂੰ ਵੀ ਮੇਰੀ ਮਾਂ ਬਿਮਾਰ ਆ।
ਉਹ ਨਹਾ ਤਾਂ ਤੁਸੀਂ ਬਾਅਦ ਚ ਲਿਓ, ਪਹਿਲਾਂ ਮੇਰੇ ਪੈਸਿਆਂ ਦਾ ਵੀ ਹੱਲ ਕਰ ਦਿਓ।
ਮੈਂ ਤੇਰੇ ਹਸਪਤਾਲਾਂ ਦਾ ਠੇਕਾ ਲੈਤਾ? ਤੂੰ ਮੇਰਾ ਸੀਰੀ ਆ ਕਿ ਮੈਂ ਤੇਰਾ ਸੀਰੀ ਆ?
ਭਗਵਾਨ ਨੇ, ਪਹਿਲਾਂ ਮੈਂ ਪੀਣਾ ਹੈ।
ਨਹੀਂ, ਪਹਿਲਾਂ ਮੈਂ ਪੀਊਂਗੀ।
ਨਹੀਂ, ਮੈਂ ਤੈਨੂੰ ਆਪਣੀ ਅੱਖਾਂ ਦੇ ਸਾਹਮਣੇ ਮਰਦਾ ਨਹੀਂ ਦੇਖਣਾ ਚਾਹੁੰਦਾ। ਮੈਨੂੰ ਮਾਫ ਕਰੀਂ ਰੱਬਾ।
ਹਾਏ।
ਉਹ ਪਈ ਆ ਮੌਜ ਨਾਲ। ਹੈਂ? ਪੈਸੇ ਲੈ ਕੇ ਮੁੜ ਕੇ ਨਾਂ ਨਹੀਂ ਲੈਂਦੀ ਦੇਣ ਦਾ।
ਤੁਸੀਂ ਸਰਦਾਰਨੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਠੀਕ ਐ, ਮੌਜ ਨਾਲ ਇੱਥੇ ਪਈ ਐ, ਪੈਸੇ ਤੇਰਾ ਪਿਓ ਦੇਊਗਾ।
ਬਹਿ ਜਾਓ ਸਰਦਾਰਨੀ ਜੀ, ਬਹਿ ਕੇ ਗੱਲ ਕਰ।
ਲੈ, ਮੈਂ ਇਹੋ ਜਿਹੀ ਥਾਂ ਤੇ ਬੈਠਾਂ, ਤੈਨੂੰ ਸ਼ਰਮ ਨਹੀਂ ਆਉਂਦੀ ਕਹਿੰਦੀ ਨੂੰ?
ਸ਼ਰਮ ਕਾਹਦੀ ਆ ਜੀ, ਤੁਹਾਨੂੰ ਮੇਰੀ ਹਾਲਤ ਦਿਸਦੀ ਹੋਈ ਆ। ਮੈਂ ਬਿਮਾਰ ਆ।
ਆਹੋ, ਹੁਣ ਤੂੰ ਮੈਨੂੰ ਦੇਖ ਕੇ ਬਿਮਾਰ ਹੋ ਗਈ, ਮੌਜ ਨਾਲ ਪਈ ਸੀ, ਤੈਨੂੰ ਤਾਂ ਕੁਝ ਵੀ ਨਹੀਂ ਹੋਇਆ ਨਾ। ਜਦੋਂ ਦੁੱਧ ਦਾ ਡੋਲੂ ਭਰਾ ਲਿਆਉਂਦੀ ਸੀ ਤੇ ਉਦੋਂ ਤੈਨੂੰ ਸ਼ਰਮ ਨਹੀਂ ਆਈ, ਉਦੋਂ ਤਾਂ ਬਿਮਾਰ ਨਹੀਂ ਹੋਈ।
ਕੋਈ ਨਾ ਸਰਦਾਰਨੀ ਜੀ, ਮੈਨੂੰ ਵੀ ਪਤਾ ਵੀ ਤੁਹਾਡੇ ਪੈਸੇ ਰਹਿੰਦੇ ਨੇ, ਕੋਈ ਨਾ ਕੋਈ ਹੀਲਾ ਕਰਾਂਗੇ।
ਨਾ ਆਹ ਕੰਨਾਂ 'ਚ ਚਮਕਾ ਰੱਖੇ ਨਾ ਮੌਜ ਨਾਲ, ਇਹ ਵੇਚ ਕੇ ਦੇ ਦੇ।
ਕੀ ਗੱਲਾਂ ਕਰਦੇ ਹੋ ਸਰਦਾਰਨੀ ਜੀ, ਸਿਉਣੇ ਦੇ ਹੁੰਦੇ ਮੈਂ ਤੁਹਾਡੀ ਤਲੀ ਤੇ ਧਰ ਦਿੰਦੀ, ਨਕਲੀ ਨੇ, ਦੇਖੋ ਪਰਖ ਕਰਕੇ।
ਗੱਲ ਸੁਣ ਲੈ ਮੇਰੀ ਇੱਕ ਕੰਨ ਖੋਲ ਕੇ, ਚੁੱਪਚਾਪ ਨਾ ਖੜੀ ਹੋ ਜਾ, ਚੱਲ ਕੇ ਮੇਰਾ ਕੰਮ ਕਰ, ਨਾਲੇ ਕੱਪੜੇ ਧੋ, ਨਾਲੇ ਸਫਾਈਆਂ ਕਰਨਾ, ਭਾਂਡੇ ਮਾਂਜਣ ਵਾਲੇ ਪਏ ਨੇ।
ਜੇ ਮੈਂ ਕੰਮ ਕਰਨ ਜੋਗਰੀ ਹੁੰਦੀ, ਮੈਂ ਕਹਾਉਂਦੀ ਨਹੀਂ ਸੀ, ਮੈਂ ਆਪ ਹੀ ਆ ਜਾਂਦੀ। ਕਿਹਦਾ ਜੀ ਕਰਦਾ ਰੋਜ਼-ਰੋਜ਼ ਲਾਹ ਪਾ ਕਰਾਉਣ ਨੂੰ?
ਗੱਲ ਸੁਣ ਲੈ ਮੇਰੀ, ਚੁੱਪਚਾਪ ਆ ਕੇ ਮੇਰੇ ਕੰਮ ਤੇ ਲੱਗ ਜੀਂ, ਮੈਂ ਦੁਬਾਰੇ ਗੇੜਾ ਮਾਰੂੰਗੀ। ਮੇਰੀ ਗੱਲ ਸੁਣ, ਦੁਬਾਰੇ ਆਉਣ ਦਾ ਮੌਕਾ ਵੀ ਨਾ ਦੇਈਂ, ਉਦੋਂ ਪਹਿਲਾਂ ਤੂੰ ਹੀ ਆ ਜੀਂ, ਚੰਗਾ? ਲੈਣ ਵਾਰੀ ਤਾਂ ਬਥੇਰਾ ਤਕੜੀ ਹੋ ਗਈ ਸੀ।
ਸਤਿ ਸ੍ਰੀ ਅਕਾਲ ਸਰਦਾਰਨੀ ਜੀ।
ਤੂੰ ਐ ਬੈਠੀ ਆ, ਪੱਖਾ ਲਾ ਲੈਂਦੀ।
ਠੰਡ ਤਾਂ ਲੱਗੀ ਜਾਂਦੀ ਹੈ, ਸਰੀਰ ਝੱਲਦਾ ਨਹੀਂ ਹਵਾ।
ਨਾਲੇ ਆਹ ਸਰਦਾਰਨੀ ਆਈ ਸੀ, ਕੀ ਕਹਿੰਦੀ ਸੀ? ਬੋਲੀ ਵੀ ਨਹੀਂ ਉਹ, ਮੈਂ ਸਤਿ ਸ੍ਰੀ ਅਕਾਲ ਬੁਲਾਈ, ਗੁੱਸੇ ਜਿਹੇ ਹੋ ਕੇ ਲੰਘ ਗਈ।
ਕੀ ਕਹਿਣਾ ਸੀ, ਇੱਕ ਬਿਮਾਰੀ, ਇੱਕ ਕਰਜ਼ਾ ਤੇ ਇੱਕ ਗਰੀਬੀ ਨਾ ਰੱਬ ਕਿਸੇ ਨੂੰ ਦੇਵੇ। ਜੇ ਦੇਵੇ ਤਾਂ ਕੋਈ ਸਹਾਰਾ ਦੇਣ ਵਾਲਾ ਵੀ ਹੋਵੇ। ਰੱਬ ਨੇ ਇੱਕ ਪੁੱਤ ਦਿੱਤਾ ਸੀ, ਸੋਚਿਆ ਸੀ ਪੜ੍ਹ ਲਿਖ ਕੇ ਸਹਾਰਾ ਬਣੂਗਾ। ਉਹ ਵੀ ਸ਼ਹਿਰ ਜਾ ਕੇ ਲੱਗ ਗਿਆ ਕੰਮ ਤੇ, ਪੁੱਛਦਾ ਨਹੀਂ ਆ ਕੇ ਮਾਂ ਦਾ ਹਾਲ। ਕੰਮ ਕਾਹਦਾ, ਦਿਹਾੜੀਆਂ ਹੀ ਨੇ। ਦਿਹਾੜੀ ਜਾਂਦਾ ਹੋਊ ਤਾਂ ਭੁੱਖ ਕੰਮ ਢਿੱਡ ਭਰਦਾ ਹੋਊ, ਨਹੀਂ ਤਾਂ ਭੁੱਖਾ ਮਰਦਾ ਹੋਣਾ।
ਤੈਨੂੰ ਲੱਗਦਾ ਵੀ ਉਹ ਭੁੱਖਾ ਮਰਦਾ? ਉਹ ਕਾਹਨੂੰ ਭੁੱਖੇ ਮਰਦੇ ਨੇ, ਉਹ ਤਾਂ ਇਸਾਂ ਕਰਦੇ ਨੇ ਆਪਦੇ ਸਹੁਰਿਆਂ ਦੇ ਘਰ ਰਹਿ ਕੇ। ਤੈਨੂੰ ਪਤਾ ਉਹਦੇ ਸਹੁਰੇ ਉਹਨੂੰ ਹਜੇ ਕਿੰਨਾ ਉਹ ਕਰਦੇ ਨੇ। ਨਹੀਂ ਤਾਂ ਸ਼ਹਿਰ 'ਚ ਤੈਨੂੰ ਪਤਾ ਪਾਣੀ ਵੀ ਮੁੱਲ ਦਾ, ਦਿਹਾੜੀਆਂ ਨਾਲ ਕਿੱਥੇ ਖਰਚੇ ਪੂਰੇ ਕਰ ਲੂ। ਇਹ ਤਾਂ ਉਹਦੀ ਸੱਸ ਚੰਗੀ ਆ ਜਿਹੜੀ ਉਹਨਾਂ ਦੀ ਉਹ ਕਰੀ ਜਾਂਦੀ ਆ। ਉਹਨੂੰ ਆਪਣੀ ਕਿੱਥੇ ਯਾਦ ਆਉਂਦੀ ਆ, ਤਾਂਹੀਓ ਤਾਂ ਇੱਥੇ ਆਪਾਂ ਨੂੰ ਖਵਾਉਣਾ ਪੈਂਦਾ, ਉੱਥੇ ਉਹਨਾਂ ਤੋਂ ਖਾਂਦਾ ਉਹ, ਤਾਂ ਹੀ ਨਹੀਂ ਆਉਂਦਾ ਆਪਣੇ ਕੋਲੇ। ਆਪਣੇ ਕੋਲੇ ਆ ਕੇ ਉਹਨੇ ਕੀ ਲੈਣਾ? ਚੱਲ ਛੱਡ, ਤੂੰ ਪੈ ਜਾ, ਆਰਾਮ ਕਰ, ਮੈਂ ਦੇਖਦਾ ਰਸੋਈ 'ਚ, ਨਾਲੇ ਮੈਂ ਚਾਹ ਬਣਾ ਕੇ ਲਿਆਉਣਾ, ਨਾਲੇ ਜੇ ਕੋਈ ਭਾਂਡਾ ਨਹੀਂ ਕੱਪੜਾ ਧੋਣ ਵਾਲਾ ਉਹ ਧੋ ਦੇਣਾ।
ਕਰ ਲਾ।
ਘੁੱਟ ਚਾਹ ਕਰ ਲੈਣਾ, ਨਾਲੇ ਤਾਂ ਮੈਂ ਪੀ ਲੂੰ, ਨਾਲੇ ਇਹਦਾ ਢਿੱਡ ਭਰ ਜੂਗਾ। ਦੁੱਧ ਵੀ ਦੇਖ ਲਾਂ ਪਹਿਲਾਂ। ਲੈ, ਉਹੀ ਗੱਲ, ਦੁੱਧ ਤਾਂ ਹੈ ਨਹੀਂ, ਡੋਲੂ ਤਾਂ ਖਾਲੀ ਪਿਆ। ਜਿੱਦੇ ਦੀ ਬਿਮਾਰ ਹੋਈ ਆ, ਨਾ ਤਾਂ ਆਪ ਨੂੰ ਟਾਈਮ ਲੱਗਦਾ, ਨਾ ਪੈਸੇ ਨੇ। ਕੀ ਕਰੀਏ, ਸਾਰੇ ਪੈਸੇ ਤੇ ਇਹਦੀ ਬਿਮਾਰੀ ਤੇ ਲੱਗੀ ਜਾਂਦੇ ਨੇ। ਚੱਲ ਪਾਣੀ ਦਾ ਗਲਾਸ ਦੇ ਦੇਣਾ, ਢਿੱਡ ਤਾਂ ਭਰ ਜੂ। ਹੋਰ। ਲੈ ਉੱਠ, ਦੁੱਧ ਤਾਂ ਹੈ ਨਹੀਂ ਸੀਗਾ, ਚਾਹ ਤਾਂ ਮੈਂ ਬਣਾਈ ਨਹੀਂ। ਤੂੰ ਆ ਘੁੱਟ ਪਾਣੀ ਪੀ ਲੈ, ਇੰਨੇ ਮੈਂ ਦੁੱਧ ਲਿਆਉਣਾ ਕਿਸੇ ਪਾਸੋਂ, ਕਰਦਾ ਕੋਈ ਹੀਲਾ। ਲੈ ਪੀ ਲੈ, ਪੀ ਲੈ ਘੁੱਟ।
ਤੂੰ ਮੇਰੇ ਪੁੱਤ ਨੂੰ ਹੀ ਫੋਨ ਕਰ ਦੇ, ਉਹ ਹੀ ਆ ਜਾਊਗਾ। ਤੂੰ ਕਿੱਥੇ ਕਿੱਥੇ ਹੀਲੇ ਕਰੇਂਗਾ?
ਉਹ ਤੂੰ ਕਿਉਂ ਨਹੀਂ ਗੱਲ ਸਮਝਦੀ? ਜੇ ਉਹਨੇ ਆਉਣਾ ਹੁੰਦਾ ਕਿੱਦੇ ਦਾ ਆ ਜਾਂਦਾ। 2 ਸਾਲ ਹੋ ਗਏ, 20 ਵਾਰੀ ਫੋਨ ਕੀਤਾ, ਸਾਰਾ ਪਤਾ ਉਹਨੂੰ ਵੀ ਮੇਰੀ ਮਾਂ ਬਿਮਾਰ ਆ। ਉਹਨੂੰ ਪਤਾ ਵੀ ਉਹਨਾਂ ਤੇ ਪੈਸੇ ਲਾਉਣੇ ਪੈਣਗੇ, ਖਰਚਾ ਕਰਨਾ ਪਊਗਾ। ਉੱਥੇ ਉਹ ਵਿਹਲਾ ਖਾਂਦਾ, ਅਗਲੇ ਦੇ ਇੱਕੋ ਇੱਕ ਧੀ ਆ ਘਰੇ, ਹੈਂ, ਅਗਲੇ ਨੇ ਘਰ ਜਮਾਈ ਰੱਖ ਲਿਆ, ਉਹਨੂੰ ਕੀ ਲੋੜ ਆਪਣੀ ਸਾਰ ਲੈਣ ਦੀ?
ਉਹ ਨਹੀਂ ਆਉਂਦਾ, ਤੂੰ ਉਹਦਾ ਖਿਆਲ ਛੱਡ, ਤੂੰ ਆਪਦੀ ਚਿੰਤਾ ਕਰਿਆ ਕਰ ਹੁਣ।
ਹਾਏ, ਕਾਹਨੂੰ ਮੇਰਾ ਆਪਰੇਸ਼ਨ ਹੁੰਦਾ, ਕਾਹਨੂੰ ਤੈਨੂੰ ਕਰਜ਼ੇ ਚੱਕਣੇ ਪੈਂਦੇ। ਆਪਰੇਸ਼ਨ ਕਰਾ ਕੇ ਵੀ ਨੀ ਨਾ ਮੈਂ ਠੀਕ ਹੋਈ। ਹਾਏ।
ਚੱਲ ਤੂੰ ਆ ਪੀ ਕੇ ਪੈ ਜਾ, ਮੈਂ ਲਿਆਉਣਾ ਕਿਸੇ ਪਾਸੇ ਕੋਈ ਕਰਕੇ ਦੁੱਧ ਦਾ ਹੀਲਾ। ਠੀਕ ਆ ਹੁਣ ਅੱਗੇ ਨਾਲੋਂ? ਪਾਣੀ ਪਾਵਾਂ ਗਰਮ ਜੇ ਨਹਾਉਣਾ ਤੂੰ? ਨਹਾ ਲੈਂਦੀ, ਅੱਧੀ ਬਿਮਾਰ ਤਾਂ ਤੂੰ ਆਈ ਹੋ ਜਾਂਦੀ ਆ।
ਅਵਤਾਰ।
ਨਹੀਂ।
ਹਾਂ ਬਾਈ।
ਉਹ ਨਾ ਤਾਂ ਤੁਸੀਂ ਬਾਅਦ ਚ ਲਿਓ, ਪਹਿਲਾਂ ਮੇਰੇ ਪੈਸਿਆਂ ਦਾ ਵੀ ਹੱਲ ਕਰ ਦਿਓ।
ਬਾਈ ਕਰਾਂਗੇ, ਜ਼ਰੂਰ ਕਰਾਂਗੇ, ਤੇਰੇ ਹੱਲ ਤੇ ਹੀ ਲੱਗੇ ਵੇ ਆ। ਵੀਰ ਬਣ ਕੇ ਥੋੜਾ ਜਿਹਾ ਸਮਾਂ ਸਾਨੂੰ ਹੋਰ ਦੇ ਦਿਓ ਜੀ।
ਯਾਰ ਕਦੋਂ ਕਦੇ ਲੱਗੇ ਹੋ? ਥੋੜਾ ਥੋੜਾ ਸਮਾਂ ਕਰਦੇ ਕਰਦੇ ਨੇ ਤੁਸੀਂ ਮੁੱਦਤਾਂ ਲੰਘਾਤੀਆਂ, ਫਿਰ ਤੁਸੀਂ ਬਾਅਦ ਵਿੱਚ ਰੌਲਾ ਪਾਉਣਾ, ਫਾਹੇ ਲੈਣੇ ਆ ਵੀ ਇੰਨੇ ਰੁਪਈਏ ਬਣ ਗਏ। ਉਹ ਰੁਪਈਏ ਤਾਂ ਬਣਨਗੇ ਜਦੋਂ ਤੁਸੀਂ ਦੇ ਹੀ ਨਹੀਂ ਰਹੇ।
ਬਾਈ ਪੈਰੀ ਹੱਥ ਲਵਾ ਲਾ, ਤੈਨੂੰ ਬੇਨਤੀ ਹੀ ਆ, ਇੱਕ ਫਸਲ ਆ ਜਾਂਦੇ, ਤੇਰਾ ਪਾਈ ਪਾਈ ਦਾ ਹਿਸਾਬ ਕਰ ਦਾਂਗੇ। ਤੂੰ ਸਾਡੇ ਘਰ ਵੱਲ ਦੇਖ, ਸਾਡੇ ਕੀ ਹਾਲਾਤ ਨੇ, ਕਿੰਨੀ ਬਿਮਾਰੀ ਚੱਲ ਰਹੀ ਹੈ ਸਾਡੇ ਘਰ ਤੇ, ਅਸੀਂ ਇੱਕ ਟਾਈਮ ਚਾਹ ਤੋਂ ਵੀ ਰਹਿੰਦੇ ਆ।
ਬਿਮਾਰੀਆਂ ਤੇਰੇ ਘਰ ਦੇ ਵਿੱਚ ਮੈਂ ਲਿਆਂਦੀਆਂ? ਤੇਰਾ ਚਾਹ ਗੁੜ ਤੇਰਾ ਮੈਂ ਲਿਆ ਕੇ ਦੇਣਾ? ਤੈਨੂੰ ਆਪਦੇ ਆਪ ਚਾਹੀਦਾ ਹੈ ਵੀ ਜਦੋਂ ਤੂੰ ਕੋਈ ਕੰਮ ਕਰੇਗਾ, ਆਪਦਾ ਆਪੇ ਘਰ ਚਲਾਏਗਾ। ਤੇਰਾ ਘਰ ਮੈਂ ਥੋੜੋ ਚਲਾਉਣਾ। ਤੂੰ ਤਾਂ ਮੈਥੋਂ ਲੈ ਲੈ ਕੇ ਰੁਪਈਏ ਇੰਨਾ ਕੁਛ ਕਰੀ ਗਿਆ, ਹੁਣ ਤੂੰ ਮੇਰੇ ਰੁਪਈਏ ਦੇਣ ਵਾਰੀ ਮੁੱਕਰ ਰਿਹਾ। ਤੂੰ ਮੈਨੂੰ ਲਾਰੇ ਲਾ ਰਿਹਾ, ਗੱਲ ਗੱਲ ਤੇ ਤੂੰ ਮੁੱਕਰਦਾ।
ਬਾਈ ਉਹ ਤਾਂ ਤੇਰੀ ਗੱਲ ਬਾਈ ਸਹੀ ਆ, ਸਾਰੀਆਂ ਤੇਰੀਆਂ ਗੱਲਾਂ ਸਹੀ ਨੇ, ਮੇਰੀ ਮਜਬੂਰੀ ਸਮਝ ਤੂੰ।
ਤੇਰੀ ਕਾਹਦੀ ਮਜਬੂਰੀ ਸਮਝਾਂ? ਕਿੰਨੀਆਂ ਫਸਲਾਂ ਵੱਢ ਲਈਆਂ ਤੂੰ? ਕਦੇ ਤਾਂ ਤੂੰ ਪੈਸੇ ਦੇਣ ਦਾ ਨਾਮ ਲੈ।
ਬਾਈ ਸਾਨੂੰ ਨਾ ਬਿਮਾਰੀ ਨਹੀਂ ਉੱਠਣ ਦਿੰਦੀ, ਕੀ ਕਰੀਏ? ਜਿਹੜੇ ਚਾਰ ਪੈਸੇ ਕਮਾਉਣੇ ਆ ਖੇਤੀਬਾੜੀ ਦੇ, ਸਾਰੇ ਬਿਮਾਰੀ ਤੇ ਲੱਗ ਜਾਂਦੇ ਨੇ। ਤੂੰ ਸਮਝ ਵੀਰ ਬਣ ਕੇ ਇਹ ਗੱਲ।
ਮੇਰੇ ਮੂਹਰੇ ਮੇਰੇ ਮੂਹਰੇ ਨਾ ਆਹ ਟਕਵੰਜ ਕਰਨ ਦੀ ਲੋੜ ਨਹੀਂ। ਬੰਦਿਆਂ ਵਾਂਗੂ ਰੁਪਈਏ ਧਰੋ, ਜਿਵੇਂ ਲੈਤੇ ਸੀ ਉਵੇਂ ਰੁਪਈਏ ਦਿਓ।
ਦੇਵਾਂਗੇ ਵੀਰ ਜੀ, ਸਾਰੇ ਪੈਸੇ ਦੇਵਾਂਗੇ, ਜਿੰਨੇ ਸਾਡੇ ਸਿਰ ਆ ਸਾਰੇ ਦੇਵਾਂਗੇ, ਪਰ ਸਾਨੂੰ ਥੋੜਾ ਟਾਈਮ ਦਿਓ। ਅਗਲੇ ਸੀਰ ਰਲਣਗੇ, ਫਸਲ ਆਈ ਤੋਂ ਬਾਅਦ ਦੇਊਗਾ ਜੇ ਦਿੱਤਾ ਜ਼ਿਮੀਂਦਾਰ।
ਬਾਈ
ਉਦੋਂ ਤੁਹਾਡਾ ਜ਼ਰੂਰ ਕਰਾਂਗੇ, ਸਾਨੂੰ ਥੋੜਾ ਜਿਹਾ ਟਾਈਮ ਹੋਰ ਦੇ ਦਿਓ, ਸਾਡੇ ਤੇ ਤਰਸ ਕਰੋ।
ਤਰਸ ਕਰਦੇ ਨੂੰ ਮੈਨੂੰ ਤਾਂ ਬਹੁਤ ਟਾਈਮ ਹੋ ਗਿਆ ਤੁਹਾਡੇ ਤੇ। ਜੇ ਤੁਹਾਡਾ ਇਹੀ ਹਾਲ ਚੱਲਦਾ ਰਿਹਾ ਨਾ, ਜਿਹੜੇ ਘਰ ਦੇ ਵਿੱਚ ਬੈਠੇ ਹੋ, ਘਰ ਛੱਡ ਕੇ ਘਰੋਂ ਬਾਹਰ ਨਿਕਲ ਜਾਓ।
ਬਾਈ ਐ ਨਾ ਕਰ, ਤੈਨੂੰ ਬੇਨਤੀ ਆ, ਤੂੰ ਐ ਨਾ ਕਰ ਵੀਰ।
ਅੱਛਾ, ਹੁਣ ਤੁਸੀਂ ਆਪ ਹੀ ਕੁਝ ਕਰਨ ਸਿੱਖ ਗਏ। ਤੁਸੀਂ ਤਾਂ ਬਹੁਤ ਨਾਟਕ ਕਰਨੇ ਸਿੱਖ ਲਏ ਯਾਰ।
ਸਾਡੀਆਂ ਮਜਬੂਰੀਆਂ ਨੇ ਨਾਟਕ ਨਹੀਂ।
ਜਦੋਂ ਪੈਸੇ ਲੈਣੇ ਹੁੰਦੇ ਆ ਉਦੋਂ ਤਾਂ ਤੁਸੀਂ ਧੌਣ ਉੱਚੀ ਚੱਕ ਚੱਕ ਕੇ ਖੜਦੇ ਹੁੰਦੇ ਹੋ, ਹੁਣ ਤੁਸੀਂ ਪੈਰਾਂ 'ਚ ਡਿੱਗਣ ਦਾ ਵੀ ਨਾਟਕ ਕਰਨਾ ਸਿੱਖ ਲਿਆ ਹੈ।
ਬਾਈ ਨਾਟਕ ਨਹੀਂ, ਤੁਸੀਂ ਸਾਡੀ ਮਜਬੂਰੀ ਨੂੰ ਸਮਝੋ। ਅਸੀਂ ਤੁਹਾਡੀ ਪਾਈ ਪਾਈ ਦੇਵਾਂਗੇ, ਸਮੇਤ ਵਿਆਜ ਦੇਵਾਂਗੇ, ਬਸ ਸਾਨੂੰ ਥੋੜਾ ਜਿਹਾ ਸੈੱਟ ਹੋ ਲੈਣ ਦਿਓ, ਸਾਨੂੰ ਥੋੜਾ ਜਿਹਾ ਸਮਾਂ ਦੇ ਦਿਓ ਵੀਰ ਬਣ ਕੇ।
ਜਲਦੀ ਤੋਂ ਜਲਦੀ ਮੇਰੇ ਪੈਸੇ ਮਿਲਣੇ ਚਾਹੀਦੇ ਆ, ਨਹੀਂ ਇਸ ਘਰ ਦੇ ਵਿੱਚੋਂ ਨਿਕਲ ਜਾਓ ਬਾਹਰ, ਮੈਨੂੰ ਘਰ ਛੱਡ ਦਿਓ, ਨਹੀਂ ਫਿਰ ਮੈਂ ਆਪਦੀ ਔਕਾਤ ਤੁਹਾਨੂੰ ਦਿਖਾਊਂਗਾ, ਮੈਂ ਤੁਹਾਨੂੰ ਕਿਵੇਂ ਇੱਥੋਂ ਬਾਹਰ ਕੱਢੂੰਗਾ।
ਘਰ ਛੱਡ ਕੇ ਆਪਾਂ ਕਿੱਥੇ ਜਾਵਾਂਗੇ ਜੀ? ਕੋਈ ਤਾਂ ਹੱਲ ਕਰੋ।
ਤੁਸੀਂ ਜਾਓ ਨਾ ਗੁਰਦੀਪ ਜ਼ਿਮੀਂਦਾਰ ਕੋਲੇ, ਵੀ ਉਹਨੂੰ ਕਹਿ ਵੀ ਇਹ ਸਾਡਾ ਅਗਲਾ ਸਾਲ ਲਿਖਾ ਲਾ, ਸਾਨੂੰ ਹੁਣ ਕੇਰਾਂ ਪੈਸੇ ਦੇ ਦੇ। ਤੁਸੀਂ ਜਾਓ।
ਉਹ ਕਹਿੰਦਾ ਪਹਿਲਾਂ ਹੀ ਮੈਂ ਤੁਹਾਨੂੰ ਬਹੁਤ ਐਡਵਾਂਸ ਦੇਈ ਬੈਠਾ, ਕਹਿੰਦਾ ਹੋਰ ਐਡਵਾਂਸ ਮੈਂ ਵੀ ਨਹੀਂ ਦੇ ਸਕਦਾ ਤੁਹਾਨੂੰ। ਕਹਿੰਦਾ ਤੁਹਾਡਾ ਤਾਂ ਹਰ ਸਾਲ ਦਾ ਇਹੀ ਕੰਮ ਹੁੰਦਾ, ਹਜੇ ਕੰਮ ਤੇ ਆਉਂਦੇ ਨਹੀਂ ਤੁਸੀਂ, ਪਹਿਲਾਂ ਐਡਵਾਂਸ ਮੰਗਣ ਲੱਗ ਜਾਂਦੇ ਹੋ, ਸਾਰੇ ਪੈਸੇ ਇੱਕ ਮਹੀਨੇ 'ਚ ਵਰਤ ਲੈਂਦੇ ਹੋ, ਫਿਰ 11 ਮਹੀਨੇ ਤੁਸੀਂ ਐਡਵਾਂਸ ਮੰਗਦੇ ਰਹਿੰਦੇ ਹੋ, ਅਸੀਂ ਨਹੀਂ ਦੇ ਸਕਦੇ। ਉਹ ਕਹਿੰਦਾ ਸਾਡੇ ਤਾਂ ਆਪ ਹੱਥ ਖੜੇ ਨੇ, ਪਰ ਮੈਂ ਇੱਕ ਵਾਰੀ ਫਿਰ ਵੀ ਮੰਗ ਕੇ ਦੇਖ ਲੂੰ ਉਹ ਤੋਂ।
ਤੁਸੀਂ ਜਾਓ, ਮਿੰਨਤ ਤਰਲਾ ਕਰੋ। ਤੇ ਜੱਟ ਜ਼ਿਮੀਂਦਾਰ ਜਿਹੜੇ ਭਾਈ ਹੁੰਦੇ ਆ ਨਾ, ਇਹ ਤਰਸ ਕਰ ਲੈਂਦੇ ਆ। ਨਾਲੇ ਆਪਾਂ ਕਿਹੜਾ ਉਹਦੇ ਮੋੜਨੇ ਨਹੀਂ, ਅਗਲਾ ਸਾਲ ਲਾ ਦੋਗੇ। ਤੁਸੀਂ ਇੱਕ ਵਾਰੀ ਜਾਓ ਤਾਂ ਸਹੀ ਉਹਦੇ ਕੋਲੇ।
ਕੋਈ 100-200 ਲੈਣਾ ਹੋਵੇ ਅਗਲਾ ਦੇ ਦੇ, 1.5 ਲੱਖ ਰੁਪਈਆ ਕਿਹੜਾ ਦਿੰਦਾ ਅੱਜ ਕੱਲ? ਅੱਜ ਕੱਲ ਤਾਂ ਕੋਈ ਵਿਆਜ ਤੇ ਵੀ ਨਹੀਂ ਛੇਤੀ ਦਿੰਦਾ ਪੈਸੇ। ਕਮਲੀਏ, ਤੂੰ ਮਾਰੀ ਜਾਂਦੀਆਂ ਗੱਲਾਂ।
ਥੋੜੇ ਬਹੁਤੇ ਲਿਆਓ, ਇੰਨੇ ਚ ਇਹ ਚੁੱਪ ਕਰ ਜੂਗਾ। ਤੁਸੀਂ ਜਾਓ ਤਾਂ ਸਹੀ।
ਚੱਲ।
ਬਾਹਲਾ ਨਹੀਂ ਤਾਂ 20-30 ਹਜ਼ਾਰ ਰੁਪਇਆ ਕੁਛ ਤਾਂ ਮੰਗੂ ਤੂੰ ਜਾ ਕੇ।
ਦੇਖਦਾ ਮੈਂ ਉਹਦੀਆਂ ਮਿੰਨਤਾਂ ਕਰਕੇ, ਜੇ ਉਹ ਦੇ ਦੂਗਾ। ਚੰਗਾ, ਪੈ ਜਾ ਤੂੰ, ਆਰਾਮ ਕਰ ਲੈ, ਮੈਂ ਕਰਦਾ ਕੋਈ ਹੱਲ, ਜਾਨਾ ਕਰਦਾ ਗੱਲ ਗੱਗੇ ਨਾਲ, ਜੇ ਉਹ ਦੇ ਦੂਗਾ।
ਮੈਨੂੰ ਸਿਰ ਖੁਰਕਣ ਦੀ ਵੇਲ ਨਹੀਂ, ਖੇਤਾਂ ਵਿੱਚ ਕੰਮ ਬਥੇਰੇ। ਮੈਨੂੰ ਸਿਰ ਖੁਰਕਣ ਦੀ ਵੇਲ ਨਹੀਂ, ਖੇਤਾਂ ਵਿੱਚ ਕੰਮ ਬਥੇਰੇ।
ਲਿਓ ਬਾਈ, ਮੈਂ ਕਰ ਦੇਣਾ, ਕੀ ਕੰਮ ਕਰਨਾ?
ਕਿਉਂ, ਤੂੰ ਆ ਗਿਆ? ਹੋ ਗਿਆ ਤੇਰਾ ਟਾਈਮ?
ਹਾਂ ਬਾਈ, ਤੁਹਾਨੂੰ ਪਤਾ ਬਾਈ ਘਰੇ ਢਿੱਲ ਮੱਠ ਜੀ ਚੱਲਦੀ ਆ।
ਢਿੱਲ ਮੱਠ ਦਾ ਮੈਂ ਕੀ ਕਰਾਂ?
ਬਾਈ ਤੈਨੂੰ ਪਤਾ ਹੀ ਆ, ਲੰਮੀ ਬਿਮਾਰੀ ਆ, ਦਵਾਈਆਂ ਦਵਾਉਣੀਆਂ ਪੈਂਦੀਆਂ ਨੇ, ਫਿਰ ਟਾਈਮ ਤਾਂ ਲੱਗਦੀ ਆ, ਹਸਪਤਾਲਾਂ 'ਚ ਲਾਈਨਾਂ ਲੱਗੀਆਂ ਪਈਆਂ ਹੁੰਦੀਆਂ ਨੇ।
ਮੈਂ ਤੇਰੇ ਹਸਪਤਾਲਾਂ ਦਾ ਠੇਕਾ ਲੈਤਾ? ਤੂੰ ਮੇਰਾ ਸੀਰੀ ਆ ਕਿ ਮੈਂ ਤੇਰਾ ਸੀਰੀ ਆ?
ਬਾਈ ਉਹ ਤਾਂ ਠੀਕ ਆ, ਮੈਂ ਤੇਰਾ ਸੀਰੀ ਆ, ਪਰ ਤੂੰ ਮਾੜੀ ਜੀ ਮੇਰੀ ਮਜਬੂਰੀ ਨੂੰ ਐਂ ਸਮਝਿਆ ਕਰ ਵੀ ਮੈਨੂੰ ਟਾਈਮ ਲੱਗ ਜਾਂਦਾ, ਮੈਂ ਉਹੀ 2 ਘੰਟੇ ਆਥਣੇ ਵੱਧ ਲਾ ਜੂੰ, ਤੁਸੀਂ ਐਂ ਨਾ ਕਰੋ।
ਨਾਲੇ ਟਾਈਮ ਨਾਲ ਆਇਆ ਕਰ, ਆਹ ਬਹਾਨੇ ਜੇ ਨਾ ਘੜਿਆ ਕਰ ਮੇਰੇ ਕੋਲ।
ਬਾਈ ਉਹ ਤਾਂ ਠੀਕ ਆ। ਬਾਈ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ ਗੱਲ ਕਰਨੀ ਸੀ?
ਬਾਈ ਨਾ ਤੁਹਾਨੂੰ ਪਤਾ ਵੀ ਮੇਰੇ ਘਰੇ ਮਜਬੂਰੀ ਬਾਹਲੀ ਆ, ਬਿਮਾਰੀ ਠਮਾਰੀ ਚੱਲਦੀ ਆ, ਮੈਨੂੰ 50,000 ਰੁਪਇਆ ਚਾਹੀਦਾ ਸੀ।
50-50 ਹਜ਼ਾਰ ਰੁਪਇਆ ਹੁਣ ਨਹੀਂ ਮਿਲਦਾ, ਆਪਦਾ ਪਿਛਲਾ ਸਾਲ ਪੂਰਾ ਕਰ ਦੇ, ਮੂਹਰੇ ਆਪਦਾ ਕੋਈ ਹੋਰ ਕੰਮ ਭਾਲ ਲਈਂ।
ਬਾਈ ਐਂ ਕਾਹਨੂੰ ਕਰਦੇ ਹੋ? ਮੈਂ ਤੁਹਾਡੇ ਨਾਲ ਇੰਨੇ ਚਿਰਾਂ ਤੋਂ ਕੰਮ ਕਰੀ ਜਾਂਦਾ, ਮੈਂ ਅਗਲਾ ਸਾਲ ਵੀ ਲਾ ਦੂੰ ਤੁਹਾਡੇ ਨਾਲ, ਪਹਿਲਾਂ ਲਿਖਾ ਲਓ ਚਾਹੇ, ਮੈਨੂੰ 50,000 ਰੁਪਇਆ ਦੇ ਦਿਓ, ਮੈਂ ਨਾ ਕਰਜ਼ਾ ਮੋੜਨਾ, ਮੇਰੇ ਸਿਰ ਬਹੁਤ ਕਰਜ਼ਾ, ਮੈਨੂੰ ਨਹੀਂ ਘਰੋਂ ਬਾਹਰ ਕਰ ਦੂ ਉਹ।
ਮੈਂ ਤੇਰੇ ਕਰਜ਼ੇ ਦਾ ਕੋਈ ਠੇਕਾ ਨਹੀਂ ਲੈਤਾ, ਤੂੰ ਆਪਦਾ ਸਾਲ ਪੂਰਾ ਕਰ ਤੇ ਆਪਦਾ ਗਾਹਾਂ ਕੋਈ ਕੰਮ ਹੋਰ ਭਾਲ ਲਈਂ ਯਾਰ। ਤੇਰਾ ਰੋਜ਼ ਦਾ ਹੀ ਕਿੱਤਾ ਹੋ ਗਿਆ ਇਹ, ਜਿੱਥੋਂ ਮਰਜ਼ੀ ਹੱਲ ਕਰ ਲੈ ਯਾਰ, ਮੇਰੇ ਤੋਂ ਨਹੀਂ ਤੇਰਾ ਹੀਲਾ ਹੁੰਦਾ।
ਬਾਈ ਜੀ, ਮਿਹਨਤੀ ਹੈ ਦੇਖੋ, ਮੈਥੋਂ ਚਾਹੇ ਉਮਰ ਭਰ ਲਿਖਾ ਲਓ, ਮੈਂ ਸਾਰੀ ਉਮਰ ਤੁਹਾਡੇ ਕੰਮ ਕਰੂੰਗਾ। ਮੇਰਾ ਨਾ ਆਹ ਕਰਜ਼ਾ, ਮੈਨੂੰ ਕਰਜ਼ੇ ਤੋਂ ਮੁਕਤ ਕਰਾ ਦਿਓ ਇੱਕ ਵਾਰੀ, ਮੈਨੂੰ ਤੁਹਾਡੇ ਤੇ ਹੀ ਆਸ ਆ, ਮੈਂ ਹੋਰ ਕਿਹਦੇ ਜਾਊਂ ਬਾਈ? ਜਦੋਂ ਕੰਮ ਤੁਹਾਡੇ ਕਰਦਾ, ਮੈਂ ਪੈਸੇ ਵੀ ਸੋਥੋਂ ਹੀ ਮੰਗਣੇ ਨੇ ਨਾ।
ਤੇਰੇ ਕਰਜ਼ੇ ਦਾ ਮੈਂ ਕੀ ਕਰਾਂ?
ਬਾਈ, ਇੱਕ ਵਾਰ ਮੇਰਾ ਕਰਜ਼ਾ ਲਾਹ ਦੇ, ਮੁੜ ਕੇ ਮੇਰੀ ਸਾਰੀ ਕਹਾਣੀ ਸੈੱਟ ਆ ਜੂ। ਤੂੰ ਇੱਕ ਵਾਰੀ ਮੇਰੀ ਮਦਦ ਕਰ ਦੇ, ਤੈਨੂੰ ਬੇਨਤੀ ਹੈ ਮੇਰੀ ਵੀਰ ਬਣ ਕੇ।
ਬਸ ਤੂੰ ਯਾਰ ਆਪਦਾ ਸਾਲ ਆ ਪੂਰਾ ਕਰ ਜਾ, ਗਾਹਾਂ ਆਪਦਾ ਹੋਰ ਕੋਈ ਕੰਮ ਲੱਭ ਲਈ। ਮੇਰੇ ਤੋਂ ਨਹੀਂ ਨਾ ਤੇਰਾ ਕਰਜ਼ਾ ਕੁਰਜ਼ਾ ਲਹਿੰਦਾ ਮੇਰੇ ਤੋਂ, ਨਾ ਕੋਈ ਆਪਦਾ ਉਹ ਹੁੰਦਾ। ਚੁੱਪ ਕਰਕੇ ਆਪਦਾ।
ਬਾਈ, ਐਂ ਕਿਉਂ ਕਰਦਾ ਤੂੰ? ਦੇਖ ਲਾ, ਨਾ ਤਾਂ ਕੋਈ ਗਰੀਬ ਦੀ ਗੱਲ ਸੁਣਦਾ, ਨਾ ਉਹਦੀ ਮਜਬੂਰੀ ਨੂੰ ਸਮਝਦਾ। ਗਰੀਬ ਨੂੰ ਤਾਂ ਅਗਲਾ ਹੀ ਸਮਝਦਾ ਵੀ ਇਹ ਤਾਂ ਸਿਰਫ ਕੰਮ ਲਈ ਬਣੇ ਨੇ, ਸਾਰਾ ਦਿਨ ਕੰਮ ਹੀ ਕਰੀ ਜਾਣ। ਗਰੀਬ ਬੰਦੇ ਨੂੰ ਜਦੋਂ ਬਾਰ-ਬਾਰ ਪੈਸਿਆਂ ਵਾਲੇ ਤੰਗ ਕਰਦੇ ਨੇ, ਉਹ ਫਿਰ ਅੱਕਿਆ ਹੋਇਆ ਕੋਈ ਗਲਤ ਕਦਮ ਚੁੱਕ ਲੈਂਦਾ। ਫਿਰ ਉਹ ਕਰੇ ਵੀ ਕੀ, ਜਦੋਂ ਉਹਦੇ ਕੋਲੇ ਰਾਹ ਨਹੀਂ ਹੁੰਦਾ? ਫਿਰ ਉਹਨੂੰ ਇਹੀ ਆਖਰੀ ਰਾਹ ਦੀਂਦਾ ਗਾ। ਬਸ ਹੁਣ ਤਾਂ ਇਸੇ ਦਾ ਹੀ ਸਹਾਰਾ, ਇਹੀ ਆਪਣੀ ਜ਼ਿੰਦਗੀ ਨੂੰ ਦੁੱਖਾਂ ਚੋਂ ਕੱਢ ਸਕਦੀ ਆ, ਨਹੀਂ ਤਾਂ ਆਪਣੀ ਜ਼ਿੰਦਗੀ ਐਂ ਦੁੱਖਾਂ 'ਚ ਚੱਲੀ ਜਾਣੀ ਆ। ਚਲੋ, ਇੱਕ ਪਾਸਾ ਕਰ ਹੀ ਲੈਂਦੇ ਆ, ਕੋਈ ਨਹੀਂ ਹੈਗਾ ਨੇੜੇ ਤੇੜੇ।
ਨਹੀਂ ਨਹੀਂ ਅਵਤਾਰ ਸਿਆਂ, ਨਹੀਂ ਨਹੀਂ, ਮੈਂ ਤਾਂ ਇਹ ਕੰਮ ਕਰ ਲੂੰ, ਪਰ ਉਹਨੂੰ ਕੌਣ ਸਾਂਭੂ? ਮੇਰੇ ਬਿਨਾਂ ਉਹਦਾ ਵੀ ਕੌਣ ਹੈ ਇੱਥੇ? ਚੱਲ ਘਰੇ ਚੱਲ, ਘਰੇ ਚੱਲ ਕੇ ਫੈਸਲਾ ਲੈਨੇ ਆਂ। ਨਹੀਂ ਤਾਂ ਮੇਰੇ ਬਿਨਾਂ ਉਹ ਵੀ ਰੁਲ ਖੁਲ ਕੇ ਮਰ ਜੂ, ਉਹ ਤਾਂ ਪਹਿਲਾਂ ਹੀ ਮੰਜੇ ਤੇ ਪਈ ਆ।
ਹਾਏ ਵੇ ਆ ਜਾ। ਹਾਏ, ਖੇਤ ਕੋਈ ਕੰਮ ਲੱਗ ਗਿਆ।
ਤੂੰ ਇੱਥੇ ਬਹਿ ਗਈ?
ਮੈਂ ਤਾਂ ਤੁਰਿਆ ਨਹੀਂ ਗਿਆ, ਇੱਥੇ ਬਹਿ ਗਈ।
ਮੰਜੇ ਤੇ ਬਹਿ ਜਾਂਦੀ।
ਮੈਂ ਤੈਨੂੰ ਕਦੋਂ ਦੀ ਉਡੀਕੀ ਜਾਂਦੀ ਆ, ਕਿੱਥੇ ਸੀ?
ਮੈਨੂੰ ਉਡੀਕਦੀ ਸੀ?
ਹਾਂ।
ਮੈਨੂੰ ਤਾਂ ਐ ਸੀ ਅੱਜ ਤੇਰੀ ਉਡੀਕ ਹਮੇਸ਼ਾ ਲਈ ਮੈਂ ਖਤਮ ਹੀ ਕਰਦਾ।
ਕੀ ਕਹੀ ਜਾਨਾ? ਕੀ ਬੋਲੀ ਜਾਨਾ, ਪਤਾ ਤੈਨੂੰ?
ਮੈਂ ਤਾਂ ਅੱਜ ਲੈ ਕੇ ਆਇਆ ਸੀ ਆਹ।
ਵੇ ਕਿੱਥੋਂ ਚੱਕ ਲਈ ਤੂੰ?
ਮੈਂ ਕਿਹਾ ਅੱਜ ਅੰਤ ਬਣਾਈ ਦਿੰਦੇ ਆ ਜ਼ਿੰਦਗੀ ਦਾ। ਰੋਜ਼ ਰੋਜ਼ ਦੇ ਖਿੱਚਾ ਧੂਈ ਨਾਲੋਂ ਇੱਕ ਦਿਨ ਮੌਤ ਹੀ ਚੰਗੀ ਆ।
ਹਰ ਇੱਕ ਚੀਜ਼ ਦਾ ਹੱਲ ਮੌਤ ਨਹੀਂ ਹੁੰਦੀ। ਜੇ ਅੱਜ ਦਿਨ ਮਾੜੇ ਆ ਤਾਂ ਕੱਲ੍ਹ ਨੂੰ ਚੰਗੇ ਵੀ ਆਉਣਗੇ। ਕਦੇ ਆਸ ਨਹੀਂ ਛੱਡੀਦੀ ਹੁੰਦੀ। ਕੋਈ ਪਤਾ ਨਹੀਂ ਹੁੰਦਾ, ਕੋਈ ਫਰਿਸ਼ਤਾ ਬਣ ਕੇ ਬੌੜ ਜਾਂਦਾ ਹੁੰਦਾ।
ਮੈਨੂੰ ਨਹੀਂ ਲੱਗਦਾ।
ਮੈਂ ਸਦਾ ਤਾਂ ਨਹੀਂ ਐਂ ਰਹੂੰਗੀ। ਜਿੱਦੇ ਮੈਂ ਠੀਕ ਹੋ ਗਈ, ਮੈਂ ਤੇਰੇ ਨਾਲ ਕੰਮ ਕਰਾਊਂ।
ਮੇਰੀ ਤਾਂ ਸਾਰੀ ਜ਼ਿੰਦਗੀ ਕਰਜ਼ੇ ਦੇ ਦੁੱਖਾਂ 'ਚ ਹੀ ਲੰਘ ਗਈ।
ਤਰਲੇ ਮਿੰਨਤਾਂ ਆਏਂ ਨਾ ਸੋਚ, ਮਾੜਾ ਨਹੀਂ ਸੋਚੀਦਾ ਹੁੰਦਾ। ਚੱਕ, ਇਹਨੂੰ ਸਾਂਭ ਦੇ, ਕਦੇ ਤਾਂ ਦਿਨ ਬਦਲਣਗੇ। ਰੱਬ ਤੇ ਭਰੋਸਾ ਰੱਖ, ਸਦਾ ਨਹੀਂ ਦਿਨ ਇਹੋ ਜਿਹੇ ਰਹਿੰਦੇ।
ਚੱਲ ਜੇ ਤੂੰ ਕਹਿਨੀ ਆ, ਮੈਂ ਇਹਨੂੰ ਸਾਂਭ ਦਿੰਨਾ, ਹੋਰ ਇੰਤਜ਼ਾਰ ਕਰ ਲੈਨੇ ਆ, ਕੀ ਆ ਪਰਮਾਤਮਾ ਆਪਣੀ ਵੀ ਸੁਣ ਲੇ, ਚੰਗੇ ਦਿਨ ਆਈ ਜਾਣ। ਚੱਲ ਉੱਠ, ਤੂੰ ਮੰਜੇ ਤੇ ਬੈਠ, ਆ ਜਾ, ਮੈਂ ਸਾਂਭਦਾ ਇਹਨੂੰ। ਚੱਲ ਉੱਠ।
ਨਾ ਤੈਨੂੰ ਸੁਣਾਈ ਨਹੀਂ ਦਿੱਤਾ ਸੀ ਉਦਣ?
ਸਰਦਾਰਨੀ ਜੀ, ਤੁਸੀਂ?
ਹਾਂ ਮੈਂ। ਕੀ ਗੱਲ, ਸੁਪਨਾ ਦਿਖਦਾ ਤੈਨੂੰ?
ਬਹਿ ਜਾ।
ਅੱਛਾ, ਹਜੇ ਮੈਨੂੰ ਬਿਠਾਉਣੀ ਐ? ਨਾ ਗੱਲ ਸੁਣ, ਮੈਂ ਤੈਨੂੰ ਆਖਿਆ ਸੀ ਮੈਨੂੰ ਦੁਬਾਰੇ ਨਾ ਆਉਣਾ ਪਵੇ ਤੇ ਮੇਰੇ ਪੈਸੇ ਪਹੁੰਚਾ ਦੀਂ। ਕੀ ਗੱਲ, ਤੂੰ ਪੈਸੇ ਕਾਹਤੋਂ ਨਹੀਂ ਭੇਜੇ?
ਕੀਤਾ ਸੀ ਹੀਲਾ, ਹੋਇਆ ਨਹੀਂ ਜੀ। ਕਰ ਦਿਆਂਗੇ, ਕੁਛ ਦਿਨ ਰੁਕ ਜਾਓ।
ਫੇਰ ਮੈਂ ਤੈਨੂੰ ਆਖਿਆ ਸੀ ਵੀ ਮੇਰੇ ਘਰ ਦਾ ਕੰਮ ਕਰ ਦੀਂ, ਤਾਂ ਤੂੰ ਕੰਮ ਕਰਨ ਵੀ ਨਹੀਂ ਆਈ।
ਮੇਰੀ ਹਾਲਤ ਤਾਂ ਦੇਖੋ ਜੀ, ਮੈਥੋਂ ਕੰਮ ਹੁੰਦਾ ਨਹੀਂ ਤੇ ਮੈਂ ਆਉਂਦੀ।
ਅੱਛਾ ਅੱਛਾ, ਤੇਥੋਂ ਕੰਮ ਨਹੀਂ ਹੁੰਦਾ। ਨੀ ਤੇਰੇ ਖਸਮ ਨੂੰ ਭੇਜ ਦਿੰਦੀ, ਉਹ ਤਾਂ ਕਰ ਲੈਂਦਾ ਕੰਮ ਸਾਰਾ।
ਮੇਰੇ ਕੱਪੜਿਆਂ ਦਾ ਢੇਰ ਲੱਗਿਆ ਪਿਆ, ਕਹਿ ਦੀਂ ਉਹਨੂੰ ਜਾ ਕੇ ਧੋ ਆਊਗਾ। ਸੁਣਾਈ ਨਹੀਂ ਦਿੱਤਾ ਇਹ?
ਕੋਈ ਨਾ ਸਰਦਾਰਨੀ, ਕਰਦੇ ਆ।
ਭੇਜ ਦੀਂ, ਨਹੀਂ ਤੂੰ ਆ ਜੀਂ। ਹੁਣ ਮੈਂ ਚੱਲੀ ਆ, ਜੇ ਮੈਂ ਫੇਰ ਆ ਗਈ ਨਾ ਤੇਰੀ ਗੁੱਤਨੀ ਫੜ ਕੇ ਘੜੀਸੂੰ। ਲੱਗ ਗਈ ਆ ਜੁਲਕਣ।
ਹਾਏ, ਆ ਕੁਝ ਸੁਣਨ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਈ? ਮੇਰੇ ਹੁੰਦੇ ਇਹ ਜਾ ਕੇ ਹੁਣ ਲੋਕਾਂ ਦੇ ਕੱਪੜੇ ਧੋਊਗਾ। ਹਾਏ ਰੱਬਾ।
ਰੋ ਨਾ, ਚੁੱਪ। ਆ ਦੇਖ ਲੈ, ਤੂੰ ਮੈਥੋਂ ਕਿੰਨਾ ਲੁਕੋ ਰੱਖਦੀ ਰਹੀ ਆ ਵੀ ਚਾਚੀ ਆਪਣੇ ਘਰੇ ਊਂ ਆਉਂਦੀ ਆ, ਚਾਚੀ ਦੇ ਪੈਸੇ ਦੇਣੇ ਆ ਤਾਂ ਅਗਲੀ ਬੋਲਦੀ ਆ। ਹੁਣ ਕਿੰਨਾ ਕਿੰਨਾ ਕੁਛ ਬੋਲ ਕੇ ਗਈ ਆ, ਮੈਂ ਸਾਰਾ ਕੁਛ ਸੁਣ ਲਿਆ। ਹੈਂ, ਤੂੰ ਤਾਂ ਚਾਚੀ ਦਾ 7-8 ਹਜ਼ਾਰ ਦੇਣਾ ਹੋਊ, ਉਹਦੇ ਪਿੱਛੇ ਦੇਖ ਲੈ ਆਪਾਂ ਨੂੰ ਕਿੰਨਾ ਕੁਛ ਕਹਿੰਦੀ ਆ। ਮੈਂ ਲੱਖਾਂ ਰੁਪਈਆ ਦੇਣਾ, ਮੈਂ ਕਿੱਧਰ ਨੂੰ ਜਾਵਾਂ? ਮੈਂ ਤੈਨੂੰ ਉਹਦੇ ਕਿਹਾ ਸੀ ਵੀ ਜ਼ਿੰਦਗੀ ਦਾ ਖਾਤਮਾ ਕਰ ਦਿੰਨੇ ਆ, ਸਾਰੇ ਦੁੱਖ ਹੀ ਮੁੱਕ ਜਾਣਗੇ ਇੱਕ ਵਾਰ 'ਚ, ਪਰ ਤੂੰ ਮੰਨੀ ਨਹੀਂ।
ਮਰਨਾ ਹਰ ਇੱਕ ਚੀਜ਼ ਦਾ ਹੱਲ ਨਹੀਂ ਹੁੰਦਾ। ਕੋਈ ਨਾ, ਅੱਜ ਨਹੀਂ ਤਾਂ ਸਵੇਰ, ਕਦੇ ਤਾਂ ਦਿਨ ਬਦਲਣਗੇ। ਚਲੋ ਤੁਸੀਂ ਬਿੰਦ ਝੱਟ ਆਰਾਮ ਕਰ ਲਓ, ਫਿਰ ਖੇਤ ਵੀ ਜਾਣਾ ਹੋਊਗਾ, ਉੱਥੇ ਪਤਾ ਨਹੀਂ ਕਿੰਨਾ ਕੁ ਟਾਈਮ ਲੱਗ ਜੇ ਫਿਰ।
ਸਾਡੀ ਜ਼ਿੰਦਗੀ 'ਚ ਕਾਹਦਾ ਆਰਾਮ ਆ? ਸਾਡੇ ਗਰੀਬਾਂ ਵਾਰੀ ਤਾਂ ਰੱਬ ਵੀ ਰੁੱਸ ਜਾਂਦਾ। ਪਤਾ ਨਹੀਂ ਸਾਡੀ ਕਿਸਮਤ ਇੰਨੀ ਮਾੜੀ ਕਿਉਂ ਆ। ਇੱਕ ਤਾਂ ਬਿਮਾਰੀਆਂ, ਦੂਜਾ ਕਰਜ਼ੇ, ਪਤਾ ਨਹੀਂ ਇਹਨਾਂ ਤੋਂ ਕਦੋਂ ਖਹਿੜਾ ਛੁੱਟੂ ਸਾਡਾ। ਚੱਲ।
ਹਾਏ।
ਇਹ ਸਾਰੇ ਕਿਵੇਂ ਮੰਜੀਆਂ ਜੋੜੀ ਪਏ ਆ। ਸ਼ਾਬਾਸ਼, ਬਹੁਤ ਵਧੀਆ, ਟੌਰ ਨਾਲ ਪਏ ਆ ਛਾਵੇਂ, ਲੰਮੀਆਂ ਤਾਣੀਆਂ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਨਾ ਤੁਹਾਨੂੰ ਹਜੇ ਵੀ ਸਮਝ ਨਹੀਂ ਆਈ? ਮੈਂ ਤੁਹਾਡੇ ਕੋਲੇ ਕਿੰਨੇ ਵਾਰ ਸੁਨੇਹੇ ਲਾ ਚੁੱਕਿਆ ਵੀ ਤੁਸੀਂ ਪੈਸੇ ਦੇ ਦਿਓ।
ਬਾਈ ਬੈਠੋ ਪਹਿਲਾਂ ਤਾਂ ਜੀ, ਤੁਸੀਂ ਬੈਠੋ ਜੀ।
ਕੋਈ ਨਾ, ਬੈਠਣ ਬੁੱਠਣ ਵਾਲੀ ਗੱਲ ਨਾ ਕਰ ਮੇਰੇ ਨਾਲ, ਪੈਸੇ ਧਰੋ। ਤੂੰ ਮੌਜ ਨਾਲ ਆਰਾਮ ਨਾਲ ਪਿਆ ਇੱਥੇ, ਤੈਨੂੰ ਕੋਈ ਫਿਕਰ ਹੈ ਨਹੀਂ?
ਆਰਾਮ ਨਾਲ ਕਾਹਨੂੰ ਜੀ, ਸਾਡੀ ਜ਼ਿੰਦਗੀ 'ਚ ਕਿੱਥੇ ਆਰਾਮ ਆ? ਮੈਂ ਤਾਂ ਨਾ ਰਾਤ ਮੋਟਰ ਤੇ ਸੀ, ਹੁਣ ਇਹਨੂੰ ਦਵਾਈ ਬੂਟੀ ਦੇਣਾ ਸੀ, ਮੈਂ ਕਿਹਾ ਇਹਨੂੰ ਨਾਲੇ ਚਾਹ ਪਾਣੀ ਕਰਕੇ ਦੇ ਜਾਂ। ਬਿੰਦ ਢੂਹੀ ਸਿੱਧੀ ਕਰੀ ਸੀ, ਤੁਸੀਂ ਆ ਗਏ ਉਹਦੀ।
ਓ ਯਾਰ, ਮੇਰੇ ਲਈ ਤੂੰ ਮੋਟਰਾਂ ਤੇ ਮਰ ਰਿਹਾ? ਤੂੰ ਆਪਦੇ ਲਈ ਮਰ ਰਿਹਾ। ਜੇ ਤੂੰ ਫੇਰ ਹੀ ਕੁਛ ਆਪਦਾ ਬਣਾਏਗਾ, ਫੇਰ ਹੀ ਕੁਛ ਕਰੇਗਾ।
ਬਾਈ, ਕਰੀ ਤਾਂ ਬਹੁਤ ਕੁਛ ਜਾਂਦੇ ਆ, ਪਰ ਆ ਬਿਮਾਰੀ ਨਹੀਂ ਸਾਡਾ ਖਹਿੜਾ ਛੱਡਦੀ। ਜਿਹੜੇ ਚਾਰ ਪੈਸੇ ਕਮਾਉਨੇ ਆ, ਉਹ ਬਿਮਾਰੀ ਵੀ ਖਾ ਜਾਂਦੀ ਆ ਸਾਡੇ, ਸਾਨੂੰ ਉੱਠਣ
ਓ ਯਾਰ, ਬਿਮਾਰੀ ਬਿਮਾਰੀ ਲਾ ਰੱਖੀ ਆ, ਇੱਥੋਂ ਬਾਹਰ ਨਿਕਲੋ, ਇੱਥੋਂ ਬਾਹਰ ਜਾਓ। ਤੁਸੀਂ ਨਹੀਂ ਲੋਟ ਆਉਂਦੇ ਇਸ ਹਿਸਾਬ ਨਾਲ।
ਐ ਨਾ ਕਾਹਨੂੰ ਕਰਦੋ ਵੀਰ।
ਹਰ ਵਾਰ ਤੁਹਾਡੇ ਹੀ ਬਹਾਨੇ ਸੁਣ ਸੁਣ ਮੈਂ ਅੱਕ ਚੁੱਕਿਆ।
ਸਰਦਾਰ ਜੀ,
ਕੁਛ ਟਾਈਮ ਦੇ ਦਿਓ ਸਾਨੂੰ।
ਤੁਸੀਂ ਸਾਨੂੰ ਘਰੋਂ ਨਾ ਕੱਢੋ।
ਹਰ ਵਾਰ ਤੁਹਾਡੀਆਂ ਬੇਨਤੀਆਂ, ਤੁਹਾਡੀਆਂ ਦਲੀਲਾਂ ਹੀ ਸੁਣ ਸੁਣ ਕੇ ਮੈਂ ਪਾਗਲ ਹੋ ਗਿਆ।
ਅਸੀਂ ਕਿੱਥੇ ਜਾਵਾਂਗੇ?
ਜਿੱਥੇ ਮਰਜ਼ੀ ਜਾਓ, ਮੇਰੇ ਪੈਸੇ ਧਰੋ, ਨਹੀਂ ਇਸ ਘਰ ਚੋਂ ਦਫਾ ਹੋ ਜਾਓ।
ਅਸੀਂ ਤੁਹਾਨੂੰ ਬੇਨਤੀ ਕਰ ਸਕਦੇ ਹਾਂ, ਹੋਰ ਅਸੀਂ ਗਰੀਬ ਕੀ ਕਰ ਸਕਦੇ ਹਾਂ?
ਰੱਬ ਦਾ ਵਾਸਤਾ, ਸਾਨੂੰ ਕੁਛ ਟਾਈਮ ਦੇ ਦਿਓ, ਅਸੀਂ ਤੁਹਾਡਾ ਸਾਰਾ ਪਾਈ ਪਾਈ ਮੋੜ
ਮੈਂ ਤੁਹਾਨੂੰ ਟਾਈਮ ਦਿੰਦਾ ਦਿੰਦਾ ਸਾਲ ਲੰਘਵਾ ਲਿਆ, ਬਹੁਤ ਟਾਈਮ ਲੰਘ ਗਿਆ। ਟਾਈਮ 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 ਲਾਈ ਆ ਤੁਸੀਂ ਨੇ ਦੁਬਾਰੇ ਦੁਬਾਰੇ। ਜਾਂ ਤਾਂ ਕੱਲ ਤੱਕ ਮੇਰੇ ਪੈਸੇ ਚਾਹੀਦੇ ਆ, ਜਾਂ ਇਸ ਘਰ ਦੇ ਵਿੱਚ ਤੁਸੀਂ ਮੈਨੂੰ ਦਿਖਣੇ ਨਹੀਂ ਚਾਹੀਦੇ।
ਆਏ ਨਾ ਕਰੋ ਜੀ ਤੁਸੀਂ।
ਇਸ ਤੋਂ ਬਾਅਦ ਮੈਂ ਤੁਹਾਨੂੰ ਬਖਸ਼ਣਾ ਨਹੀਂ।
ਪੈਰ ਫੜ ਲਓ ਸਰਦਾਰ ਜੀ, ਰੁਕ ਜਾਓ ਸਰਦਾਰ ਜੀ। ਹਾਏ, ਹੁਣ ਕੀ ਕਰਾਂਗੇ?
ਰੱਬਾ, ਗਰੀਬੀ ਨਾ ਕਿਸੇ ਨੂੰ ਦੇਈਂ।
ਤੁਸੀਂ ਸਹੀ ਕਿਹਾ ਸੀ ਜੀ, ਜੇ ਮੈਂ ਕੱਲ੍ਹ ਤੁਹਾਡੀ ਗੱਲ ਮੰਨ ਲੈਂਦੀ ਤਾਂ ਅੱਜ ਆਪਾਂ ਇਹਨਾਂ ਤੋਂ ਦੁਬਾਰੇ ਬੇਇੱਜ਼ਤੀ ਨਾ ਕਰਾਉਂਦੇ। ਜੇ ਇਹਨੇ ਆਪਾਂ ਨੂੰ ਕੱਲ ਨੂੰ ਘਰੋਂ ਕੱਢਤਾ, ਆਪਾਂ ਕਿੱਥੇ ਜਾਵਾਂਗੇ? ਕੀ ਕਹਿਣਗੇ ਲੋਕ? ਮੈਂ ਤੁਹਾਨੂੰ ਰੋਕਿਆ ਸੀ ਨਾ, ਮੈਂ ਹੀ ਤੁਹਾਨੂੰ ਕਹਿੰਨੀ ਆ, ਲਿਆਓ ਚੱਕ ਕੇ, ਆਪਾਂ ਦੋਨੇ ਹੀ ਪੀਨੇ ਆ। ਕੋਈ ਕੁਛ ਮਗਰੋਂ ਘਰ ਸਾਂਭੇ, ਜ਼ਮੀਨ ਨਾ ਸਾਂਭੇ, ਬੱਚੇ ਸਾਂਭੇ, ਕੁਛ ਹੋਵੇ ਦੁਨੀਆ ਤੇ, ਆਪਾਂ ਆਪਣੀ ਜੀਵਨ ਲੀਲਾ ਖਤਮ ਕਰ ਲੈਨੇ ਆ। ਜਾਓ ਤੁਸੀਂ ਲਿਆਓ।
ਮੈਂ ਤਾਂ ਤੈਨੂੰ ਪਹਿਲਾਂ ਕਹਿੰਦਾ ਸੀ, ਰੋਜ਼-ਰੋਜ਼ ਮਰਨ ਨਾਲੋਂ ਇੱਕ ਦਿਨ ਮਰਨਾ ਚੰਗਾ ਗਾ।
ਜਾ ਲੈ ਕੇ ਆਓ, ਟਾਈਮ ਨਾ ਲਾਓ ਹੁਣ। ਰੱਬਾ, ਕਿਸੇ ਦਾ ਮਰਨ ਨੂੰ ਦਿਲ ਨਹੀਂ ਕਰਦਾ, ਪਰ ਇਹ ਬੁਰੇ ਹਾਲਾਤ, ਇਹ ਗਰੀਬੀ, ਇਹ ਕਰਜ਼ਾ, ਇਹ ਬਿਮਾਰੀਆਂ ਬੰਦੇ ਨੂੰ ਮਰਨ ਲਈ ਮਜਬੂਰ ਕਰ ਦਿੰਦੀਆਂ ਨੇ।
ਲੈ ਭਗਵਾਨ ਨੇ, ਪਹਿਲਾਂ ਮੈਂ ਪੀਣਾ ਹੈ।
ਨਹੀਂ, ਪਹਿਲਾਂ ਮੈਂ ਪੀਊਂਗੀ।
ਨਹੀਂ, ਮੈਂ ਤੈਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਮਰਦਾ ਨਹੀਂ ਦੇਖਣਾ ਚਾਹੁੰਦਾ। ਹਾਏ ਓਏ ਰੱਬਾ, ਸਾਡੇ ਕੀ ਹਾਲਾਤ ਬਣ ਗਏ। ਹਾਏ ਓਏ ਰੱਬਾ, ਆਪਦਾ ਘਰ ਪੱਟ ਲਿਆ ਓਏ ਆਪਦੇ ਹੱਥੀਂ ਓਏ। ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਮੈਂ ਖੁਦ, ਗਰੀਬੀ ਜਾਂ ਕਰਜ਼ਾ? ਹਾਏ ਰੱਬਾ, ਮੈਨੂੰ ਮਾਫ ਕਰੀਂ ਰੱਬਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਡੀ ਅੱਜ ਦੀ ਜਿਹੜੀ ਇਹ ਤੁਸੀਂ ਵੀਡੀਓ ਦੇਖੀ ਹੈ, ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਜਿਵੇਂ ਤੁਸੀਂ ਸਾਡੀ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਪਿਆਰ ਕਰਦੇ ਹੋ, ਇਸੇ ਤਰ੍ਹਾਂ ਇਸ ਵੀਡੀਓ ਨੂੰ ਵੀ ਪੂਰਾ ਪਿਆਰ ਕਰਨਾ। ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ। ਸਾਡੇ ਵੀਡੀਓ ਬਣਾਉਣ ਦਾ ਕੋਈ ਨਾ ਕੋਈ ਮਕਸਦ ਜ਼ਰੂਰ ਹੁੰਦਾ। ਸਾਡਾ ਇੱਥੇ ਮਕਸਦ ਇਹ ਨਹੀਂ ਹੈਗਾ ਵੀ ਜੇ ਤੁਸੀਂ ਕਰਜ਼ੇ ਥੱਲੇ ਦਬ ਗਏ ਤਾਂ ਸਪਰੇਅ ਪੀ ਕੇ ਆਤਮ ਹੱਤਿਆ ਕਰ ਲਓ ਜਾਂ ਕੋਈ ਹੋਰ ਗਲਤ ਸਟੈਪ ਚੱਕ ਲਓ। ਸਾਡਾ ਮਕਸਦ ਇਹ ਆ, ਅਸੀਂ ਸਮਝਾਉਂਦੇ ਹਾਂ ਲੋਕਾਂ ਨੂੰ ਵੀ ਤੁਸੀਂ ਹਾਲਾਤਾਂ ਦੇ ਨਾਲ ਲੜੋ, ਹਰੇਕ ਚੀਜ਼ ਦਾ ਹੱਲ ਹੁੰਦਾ, ਤੁਸੀਂ ਅਖੀਰ ਤੱਕ ਲੜਦੇ ਜਾਓ, ਕਦੇ ਵੀ ਹੌਸਲਾ ਨਾ ਹਾਰੋ। ਇਸ ਦਾ ਇਹੀ ਸਿੱਟਾ ਗਾ ਵੀ ਤੁਸੀਂ ਹਰੇਕ ਕੋਈ ਵੀ ਸਮੱਸਿਆ ਹੁੰਦੀ ਆ ਤੁਹਾਡੀ, ਉਹਦਾ ਡਟ ਕੇ ਸਾਹਮਣਾ ਕਰੋ। ਜ਼ਿੰਦਗੀ ਦੇ ਵਿੱਚ ਕਦੇ ਵੀ ਹਾਰ ਨਾ ਮੰਨੋ। ਤੇ ਸਾਡਾ ਚੈਨਲ ਆ ਜੀ Master khuddi, ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਸਾਡੇ ਚੈਨਲ ਦਾ ਨਾਮ ਹੈ Master khuddi।